ਇਹ ਤਿੰਨ ਐਸਐਚਓ ਉਹ ਮ- ਮ- ਬੰਦੇ ਨੇ ਜਿਨ੍ਹਾਂ ਨੇ ਸਵੇਰੇ ਇੱਕ ਐਨਕਾਊਂਟਰ ਕੀਤਾ ਔਰ ਇਹਨਾਂ ਨੂੰ ਐਨਕਾਊਂਟਰ ਕਰਨ ਲਈ ਬਹੁਤ ਵੱਡੀ ਥਾਪੀਆਂ ਇਹਨਾਂ ਦੇ ਸੀਨੀਅਰ ਅਫਸਰ ਸਾਹਿਬਾਨਾਂ ਨੇ ਦਿੱਤੀ ਹੈ। So they were anyways on a very high and ਉਸ ਐਨਕਾਊਂਟਰ ਤੋਂ ਬਾਅਦ ਇਹਨਾਂ ਨੇ ਸੈਲੀਬ੍ਰੇਟ ਕੀਤਾ, ਰੱਜ ਕੇ ਦਾਰੂ ਪੀਤੀ। ਔਰ ਸੁਭਾਵਿਕ ਹੈ, ਉਹ ਮਾਹੌਲ ਵੇਖੋ, ਜਦੋਂ ਬੰਦੇ ਨੇ ਐਨਕਾਊਂਟਰ ਕੀਤਾ ਹੋਵੇ ਔਰ ਉਸ ਨੂੰ ਥਾਪੀਆਂ ਮਿਲੀਆਂ ਹੋਣ ਪੰਜਾਬ ਪੁਲਿਸ ਤੋਂ, ਡੀਜੀਪੀ, ਚੀਫ ਮਿਨਿਸਟਰ, ਇਹਨਾਂ ਦੇ ਚੀਫ ਮਿਨਿਸਟਰ ਸਾਹਿਬਾਨ ਸਾਰੇ ਉਸ ਨੂੰ ਬੜੀ ਥਾਪੀਆਂ ਦੇਣ ਡਏ ਹੋਣ, ਤੇ ਸੁਭਾਵਿਕ ਹੈ ਉਹਦੇ ਲਈ ਇੱਕ ਕਰਨਲ ਜਾਂ ਉਹਦਾ ਮੁੰਡਾ ਕਿਹੜੀ ਕਿਹੜੀ ਬਾਗ ਦੀ ਮੂਲੀ ਆ। ਔਰ ਉਸੇ ਅਹ, ਅਹੰਕਾਰ 'ਚ ਕਹਿ ਲੋ, ਸੱਤਾ ਦਾ ਨਸ਼ਾ ਕਹਿ ਲੋ, ਪਾਵਰ ਦਾ ਨਸ਼ਾ ਕਹਿ ਲੋ, ਸ਼ਰਾਬ ਦਾ ਨਸ਼ਾ ਕਹਿ ਲੋ, ਆ ਕੇ ਉਹਨਾਂ ਨੇ ਇੱਕ ਦੋ ਇੱਕ ਪਿਓ ਪੁੱਤ ਨੂੰ, ਜਿਹੜੇ ਪਿਆਰ ਨਾਲ ਰੋਟੀ ਖਾ ਰਹੇ ਸੀ, ਦੇਸ਼ ਦੀ ਸੇਵਾ ਕਰਦੇ ਆ ਕਰਨਲ ਸਾਹਿਬ, ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ, ਸਿਰਫ ਇਸ ਲਈ ਕਿ ਗੱਡੀ ਪਰਾਂ ਕਰ ਲਾ, ਪੁਲਿਸ ਵਾਲਿਆਂ ਦੀ ਗੱਡੀ ਲੱਗਣੀ। ਕਿਉਂ ਭਾਈ? ਕਰਨਲ ਬਾਠ ਸਾਹਿਬ ਦੇ ਜੋ ਮਿਸਿਸ ਨੇ, ਅਹ, ਧਰਮ ਪਤਨੀ ਨੇ, ਮੈਂ ਉਹਨਾਂ ਦੀ ਵੀਡੀਓ ਅੱਜ ਜਾ ਕੇ ਉਹ ਦੇਖੀ ਧਿਆਨ ਨਾਲ ਔਰ ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਦੇਸ਼ ਦੀ ਸੇਵਾ ਕਰਨ ਵਾਲੇ ਫੌਜੀ ਦੀ ਘਰ ਦੀ, ਉਹਦੇ ਪਰਿਵਾਰ ਦੀ ਜੋ ਅਹ, ਹਾਲਾਤ ਪੰਜਾਬ ਪੁਲਿਸ ਨੇ ਬਣਾਏ, ਉਹਦੇ ਤੇ ਮੈਨੂੰ ਵੀ ਬੜਾ ਅਫਸੋਸ ਹੋਇਆ ਔਰ ਮੈਨੂੰ ਇਸ ਗੱਲ ਦਾ ਗੁੱਸਾ ਵੀ ਬੜਾ ਆਇਆ ਕਿ ਯਾਰ, ਇਹ ਕਾਨੂੰਨ ਬਣਿਆ ਕਿਹਦੇ ਲਈ ਹੈ? ਕਿ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਸਿਲੈਕਟਿਵ ਕਾਨੂੰਨ ਲਾਗੂ ਕਰੂਗੀ? She has given you video evidence and ਸਤਿਕਾਰਯੋਗ ਮੈਡਮ ਨੂੰ ਮੈਂ ਕਹਿਣਾ ਚਾਹੁੰਦਾ, ਕਰਨਲ ਸਾਹਿਬ ਦੇ ਮਿਸਿਸ ਨੂੰ, don't expect justice from the S S P Nanak Singh. ਇਹਦੀ ਇਹ ਜਦੋਂ ਵੀ ਇਹ ਜਿਹੇ ਵੱਡੇ ਕੇਸ ਆਉਂਦੇ ਆ, ਜਦੋਂ ਇਹਨਾਂ ਨੂੰ ਇਨਸਾਫ ਕਰਨ ਦੀ ਵਾਰੀ ਆਉਂਦੀ ਆ, ਇਹ ਇਨਸਾਫ ਨਹੀਂ ਕਰਦੇ, ਸਰਕਾਰ ਵੱਲ ਵੇਖਦੇ ਆ। If there is no action being taken against those police officials, ਉਹਦਾ ਇੱਕ ਕਾਰਨ ਹੈ ਮੈਮ, ਔਰ ਕਾਰਨ ਅੱਜ ਮੈਂ ਤੁਹਾਡੇ ਜਨਤਕ ਕਰਨ ਲੱਗਿਆ, ਕਿਉਂਕਿ ਤੁਸੀਂ ਬਹੁਤ ਠੀਕ ਗੱਲ ਰੱਖੀ ਉਹਦੇ 'ਚ। ਤੁਸੀਂ ਇਹ ਗੱਲ ਕਹੀ ਕਿ ਅੱਜ ਇਹ ਡੰਡੇ ਮਾਰ ਰਹੇ ਆ ਤੇ ਜੇ ਮੈਂ ਇਹ ਲੜਾਈ ਨਾ ਲੜੀ, this is what the colonel's wife is saying, ਜੇ ਮੈਂ ਇਹ ਲੜਾਈ ਅੱਜ ਨਹੀਂ ਰ- ਲੜੀ ਤੇ ਕੱਲ੍ਹ ਇਹ ਬੜੀ ਜਲਦੀ ਕਿਸੇ ਦਾ ਐਨਕਾਊਂਟਰ ਕਰਨਗੇ। ਔਰ ਬਿਲਕੁਲ ਠੀਕ ਫਰਮਾਇਆ ਤੁਸੀਂ। ਮੇਰੇ ਧਿਆਨ 'ਚ ਵੀ ਉੱਥੇ ਮੀਡੀਆ ਕਰਮੀਆਂ ਨੇ ਸਾਰਿਆਂ ਨੇ ਇਹ ਗੱਲ ਲਿਆਈ ਹੈ ਕਿ ਕਰਨਲ ਸਾਹਿਬ ਤੇ ਉਹਨਾਂ ਦੇ ਅਹ, ਸੁਪੁੱਤਰ ਅੰਗਦ ਜੀ ਰਾਤ ਦੇਰ ਦਿੱਲੀਓਂ ਆਏ ਔਰ ਉਹਨਾਂ ਨੇ ਸੋਚਿਆ ਘਰ ਜਾ ਕੇ ਕੀ ਕਿਸੇ ਨੂੰ ਡਿਸਟਰਬ ਕਰਾਂਗੇ ਤੇ ਢਾਬੇ 'ਚੋਂ ਰੋਟੀ ਖਾ ਚੱਲੀਏ। ਬੜੇ ਪਿਆਰ ਨਾਲ ਆਪਦਾ ਬਹਿ ਕੇ ਰੋਟੀ ਖਾ ਰਹੇ ਸੀ। ਇਹ ਪੰਜਾਬ ਪੁਲਿਸ ਦੇ ਜਿਹੜੇ ਬਾਰਾਂ ਮੁਲਾਜ਼ਮ, ਇਹ ਤਿੰਨ ਐਸਐਚਓ ਜਾਂ ਚਾਰ ਸੀ, ਮੈਨੂੰ ਨਹੀਂ ਪਤਾ ਐਗਜ਼ੈਕਟਲੀ, ਇੱਕ ਦਾ ਇੱਕ ਤਾਂ ਕਹਿੰਦੇ ਛੁਡਾਉਂਦਾ, ਸੋ ਮੈਂ ਜਿਹੜਾ ਨਹੀਂ ਜ਼ਿੰਮੇਵਾਰ ਗੁਨੇਗਾਰ, ਮੈਂ ਉਹਦੇ ਬਾਰੇ ਨਹੀਂ। ਇਹ ਤਿੰਨ ਐਸਐਚਓ ਉਹ ਮ- ਮ- ਬੰਦੇ ਨੇ ਜਿਨ੍ਹਾਂ ਨੇ ਸਵੇਰੇ ਇੱਕ ਐਨਕਾਊਂਟਰ ਕੀਤਾ ਔਰ ਇਹਨਾਂ ਨੂੰ ਐਨਕਾਊਂਟਰ ਕਰਨ ਲਈ ਬਹੁਤ ਵੱਡੀ ਥਾਪੀਆਂ ਇਹਨਾਂ ਦੇ ਸੀਨੀਅਰ ਅਫਸਰ ਸਾਹਿਬਾਨਾਂ ਨੇ ਦਿੱਤੀ ਹੈ। So they were anyways on a very high, and ਉਸ ਐਨਕਾਊਂਟਰ ਤੋਂ ਬਾਅਦ ਇਹਨਾਂ ਨੇ ਸੈਲੀਬ੍ਰੇਟ ਕੀਤਾ, ਰੱਜ ਕੇ ਦਾਰੂ ਪੀਤੀ। ਔਰ ਸੁਭਾਵਿਕ ਹੈ, ਉਹ ਮਾਹੌਲ ਵੇਖੋ, ਜਦੋਂ ਬੰਦੇ ਨੇ ਐਨਕਾਊਂਟਰ ਕੀਤਾ ਹੋਵੇ ਔਰ ਉਸ ਨੂੰ ਥਾਪੀਆਂ ਮਿਲੀਆਂ ਹੋਣ ਪੰਜਾਬ ਪੁਲਿਸ ਤੋਂ, ਡੀਜੀਪੀ, ਚੀਫ ਮਿਨਿਸਟਰ, ਇਹਨਾਂ ਦੇ ਚੀਫ ਮਿਨਿਸਟਰ ਸਾਹਿਬਾਨ ਸਾਰੇ ਉਸ ਨੂੰ ਬੜੀ ਥਾਪੀਆਂ ਦੇਣ ਡਏ ਹੋਣ, ਤੇ ਸੁਭਾਵਿਕ ਆ ਉਹਦੇ ਲਈ ਇੱਕ ਕਰਨਲ ਜਾਂ ਉਹਦਾ ਮੁੰਡਾ ਕਿਹੜੀ ਕਿਹੜੀ ਬਾਗ ਦੀ ਮੂਲੀ ਆ। ਔਰ ਉਸੇ ਅਹੰਕਾਰ ਤੇ ਕਹਿ ਲੋ, ਸੱਤਾ ਦਾ ਨਸ਼ਾ ਕਹਿ ਲੋ, ਪਾਵਰ ਦਾ ਨਸ਼ਾ ਕਹਿ ਲੋ, ਸ਼ਰਾਬ ਦਾ ਨਸ਼ਾ ਕਹਿ ਲੋ, ਆ ਕੇ ਉਹਨਾਂ ਨੇ ਇੱਕ ਦੋ ਇੱਕ ਪਿਓ ਪੁੱਤ ਨੂੰ, ਜਿਹੜੇ ਪਿਆਰ ਨਾਲ ਰੋਟੀ ਖਾ ਰਹੇ ਸੀ, ਦੇਸ਼ ਦੀ ਸੇਵਾ ਕਰਦੇ ਆ ਕਰਨਲ ਸਾਹਿਬ, ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ, ਸਿਰਫ ਇਸ ਲਈ ਕਿ ਗੱਡੀ ਪਰਾਂ ਕਰ ਲਾ, ਪੁਲਿਸ ਵਾਲਿਆਂ ਦੀ ਗੱਡੀ ਲੱਗਣੀ। ਕਿਉਂ ਭਾਈ, ਕਿਹੜਾ ਕਾਨੂੰਨ ਉੱਤੋਂ ਡਿੱਗੇ ਹੋ? ਤੁਹਾਡੇ ਲਈ ਕੋਈ ਖਾਸ ਕਾਨੂੰਨ ਹੈ? ਔਰ ਮੈਂ ਕਰਨਲ ਸਾਹਿਬ ਦੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ, don't expect justice, you will have to approach the Punjab and Haryana High Court, ਕਿਉਂਕਿ ਪੰਜਾਬ ਪੁਲਿਸ ਦੀ ਮਜਬੂਰੀ ਹੈ, ਜੋ ਮੇਰੇ ਕੋਲ ਅੰਦਰਲੀ ਕਹਾਣੀ ਆ ਰਹੀ ਹੈ, that if they take action against these individuals, these so called, ਮੈਂ ਤਾਂ ਇਹਨਾਂ ਨੂੰ ਕਹੂੰਗਾ ਬਦਮਾਸ਼ੀ ਕੀਤੀ ਹੈ, ਧੱਕੇਸ਼ਾਹੀ ਕੀਤੀ ਹੈ, ਗੁੰਡਾਗਰਦੀ ਕੀਤੀ ਹੈ, ਜੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਗੇ, ਫਿਰ ਇਹਨਾਂ ਨੇ ਉਹ ਐਨਕਾਊਂਟਰ ਜਿਹੜਾ ਹੋਇਆ ਨਾ ਸਵੇਰੇ, ਉਹ ਕਿਵੇਂ ਫੇਕ ਐਨਕਾਊਂਟਰ ਸੀ, ਉਹ ਕਿਵੇਂ ਸਟੇਜ ਮੈਨੇਜ ਐਨਕਾਊਂਟਰ ਸੀ, ਉਹਦੀਆਂ ਵੀ ਪਰਤਾਂ ਖੋਲ ਦੇਣੀਆਂ। ਇਸ ਲਈ ਪੁਲਿਸ ਨੂੰ ਬੜਾ ਪ੍ਰੈਸ਼ਰ ਹੈ ਕਿ ਜੇ ਇਹਨਾਂ ਤੇ ਐਕਸ਼ਨ ਲਿਆ, ਔਰ ਇਹ ਦਬਕੇ ਮਾਰਦੇ ਆ ਕਿ ਜੇ ਸਾਡੇ ਤੇ ਐਕਸ਼ਨ ਲਓਗੇ ਨਾ, ਫਿਰ ਅਸੀਂ ਦੱਸਾਂਗੇ ਸਵੇਰੇ ਵਾਲਾ ਸਾਰਾ incident. So this needs a high court monitored inquiry. ਔਰ ਕਮਾਲ ਦੀ ਗੱਲ ਹੈ, and I I I salute this family and this lady ਕਿ ਤੁਸੀਂ ਤਾਂ ਬੜੀ ਹਿੰਮਤ ਵਿਖਾਈ ਹੈ ਜੀ, ਤੁਸੀਂ ਇਹ ਡਟ ਕੇ ਖਲੋ ਗਏ ਹੋ। ਤੁਹਾਨੂੰ ਕਦੇ ਰਾਜ਼ੀਨਾਮਾ, ਕਦੇ ਮਾਫੀਆਂ, ਫਿਰ ਝੂਠਾ ਪਰਚਾ ਤੁਹਾਡੇ ਤੇ ਹੀ ਦੇਤਾ। ਜਦੋਂ ਸੀਸੀਟੀਵੀ ਫੁਟੇਜ ਹੋਵੇ ਫਿਰ ਔਰ ਇਹ ਰਿਪੋਰਟ ਆ ਗਈ ਹੋਵੇ, ਉਲਟਾ ਤੁਹਾਡੇ ਤੇ ਬਣਾਤੀ। ਸ਼ਰਾਬ ਉਹਨਾਂ ਨੇ ਪੀਤੀ, ਬੇਇਨਸਾਫੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ, ਕਾਨੂੰਨ ਪੁਲਿਸ ਵਾਲਿਆਂ ਨੇ ਤੋੜਿਆ ਔਰ ਬਣਾ ਤੁਹਾਡੇ ਤੇ ਦਿੱਤਾ ਕਿ ਕਰਨਲ ਸਾਹਿਬ ਬਦਸਲੂਕੀ ਕਰਦੇ ਸਨ ਜਾਂ ਕਰਨਲ ਸਾਹਿਬ ਨੇ ਸ਼ਰਾਬ ਪੀਤੀ ਸੀ। ਮਗਰ ਉਹ ਸਾਰੀ ਪਰਦੇ ਫਾਸ਼ ਤੁਹਾਡੀ ਮੈਡੀਕਲ ਬਲੱਡ ਰਿਪੋਰਟਾਂ ਨੇ ਔਰ ਇਹ ਸੀਸੀਟੀਵੀ ਵੀਡੀਓ ਨੇ ਕੀਤੀ ਹੈ। ਸੋ ਆਈ ਪਰਸਨਲੀ ਆਈ ਮੈਂ ਸਮਝਦਾ ਸੀਗਾ, ਇਸ ਦੇਸ਼ ਦਾ ਨਾਗਰਿਕ ਪੰਜਾਬੀ ਹੋਣ ਦੇ ਨਾਤੇ, ਜਿਨ੍ਹਾਂ ਨੇ ਹਮੇਸ਼ਾ ਹੀ ਫੌਜ ਦਾ ਸਤਿਕਾਰ ਕੀਤਾ, ਔਰ ਮੈਂ ਅੱਜ ਕਹਿਣਾ ਚਾਹੂੰਗਾ, ਭਗਵੰਤ ਮਾਨ ਜੀ, ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ, ਬੜੇ ਇਸ਼ਤਿਹਾਰ ਦਿੰਦੇ ਹੋ ਵੱਡੇ ਵੱਡੇ ਕਿ ਸ਼ਹੀਦਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਔਰ ਇੱਕ ਕਰੋੜ ਦੀ ਰਾਸ਼ੀ ਦਿੰਦੇ ਹੋ। ਇਹ ਸਤਿਕਾਰ ਨਹੀਂ ਹੈ, ਇਹ ਤੁਹਾਡੀ ਪਬਲਿਸਿਟੀ ਹੈ। ਸਤਿਕਾਰ ਤੁਸੀਂ ਕਿੰਨਾ ਕਰਦੇ ਹੋ, ਜਿਉਂਦੇ ਦਾ ਤਾਂ ਕਰ ਨਹੀਂ ਰਹੇ, ਮਰੇ ਦਾ ਤੁਸੀਂ ਟੱਟੂ ਦਾ ਕਰਨਾ ਕਿਸੇ ਦਾ ਸਰਕਾਰ। ਸੋ ਮੈਂ ਅੱਜ ਜੇ ਇਹਨਾਂ ਦੀ ਡਿਸਮਿਸਲ ਨਹੀਂ ਹੁੰਦੀ, ਉਹਦੇ ਕਈ ਕਾਰਨ ਨੇ ਔਰ ਉਹ ਕਾਰਨ ਮੈਂ ਦੱਸੇ ਆ, ਕਿਉਂਕਿ ਇਹ ਫੇਕ ਐਨਕਾਊਂਟਰ ਸਪੈਸ਼ਲਿਸਟ ਨੇ, ਇਹਨਾਂ ਨੂੰ ਸਵੇਰੇ ਥਾਪੀ ਮਿਲੀ ਆ।
ਆਸ ਨਾ ਰੱਖਿਓ। Punjab and Haryana High Court approach ਕਰਕੇ ਜੁਡੀਸ਼ੀਅਲ ਇਹਦੇ ਚ ਪ੍ਰੋਬ ਹੋਵੇ, ਔਰ ਜਿਸ ਤਰ੍ਹਾਂ ਲਾਰੈਂਸ ਬਿਸ਼ਨੋਈ ਦੇ ਪ੍ਰੋਬ ਹੋ ਕੇ ਸੱਚਾਈ ਸਾਹਮਣੇ ਆਈ ਸੀ, ਜਾਂ ਪ੍ਰਬੋਧ ਕੁਮਾਰ ਜੀ ਸੀਨੀਅਰ ਅਫਸਰ ਹਾਈ ਕੋਰਟ ਆਪ ਨਿਯੁਕਤ ਕਰੇ ਜਿਹਨੂੰ ਉਹ ਠੀਕ ਸਮਝਦੀ ਆ, ਸੱਚਾਈ ਸਾਹਮਣੇ ਜ਼ਰੂਰ ਆਊਗੀ, ਇਨਸਾਫ ਜ਼ਰੂਰ ਮਿਲੂਗਾ। ਆਈ ਅਗੇਨ, ਮੈਂ ਫੇਰ ਕਹਿਣਾ, I stand in solidarity with the colonel's family and I, I salute her and her family for this uh, stand that they've taken, and I urge the people of Punjab, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਮੌਕਾ ਹੈ ਇਨਸਾਫ ਦਿਵਾਉਣ ਦਾ। Today it's the colonel's family, ਜੇ ਨਾ ਟਲੇ ਤੇ tomorrow it may be somebody else. And I, I don't say the sorry Punjab Police ਮਾੜੀ ਹੈ। There are some very good cops in the Punjab Police also. They are also feeling ashamed of what has happened. But you cannot let anybody got, go scot free. ਇਹ ਜੀ ਇਹਦੀ ਮਾਫੀ ਕੋਈ ਨਹੀਂ। ਜੇ ਅੱਜ ਇਹਨਾਂ ਨੂੰ ਇਹ ਦਲੇਰੀ ਮਿਲ ਗਈ ਕਿ ਇੱਕ ਬੰਦਾ ਮਾਰਤਾ, ਕਰਨਲ ਨੂੰ ਕੁੱਟ ਲਿਆ, ਔਰ ਇਹਦਾ ਵੀ ਵਾਕਈ ਗੱਲ ਸਹੀ ਹੈ ਕਿ ਜੇ ਇਹ ਤਾਂ ਐਨਕਾਊਂਟਰ ਵੀ ਕਰ ਸਕਦੇ ਸੀ ਕਰਨਲ ਸਾਹਿਬ ਦਾ, ਔਰ ਜੇ ਅੱਜ ਨਾ ਰੋਕਿਆ ਤੇ ਕੱਲ ਭਾਈ ਕਿਸੇ ਹੋਰ ਨੂੰ ਜ਼ਿੰਮੇਵਾਰ ਨਾ ਠਹਿਰਾਇਓ। ਕੱਲ ਤੁਹਾਡੇ, ਮੇਰਾ, ਕਿਸੇ ਦਾ ਵੀ ਪਰਿਵਾਰ ਦਾ ਜੀ ਜਾਂ ਨਿਆਣਾ ਹੋ ਸਕਦਾ ਜਿਹੜਾ ਇਹਨਾਂ ਦੇ ਹੱਥ ਚੜੂਗਾ। So nip it in the bud now. Let's stand together and get justice for the colonel's family. ਬਹੁਤ ਬਹੁਤ ਧੰਨਵਾਦ।